DIG ਹਰਚਰਨ ਸਿੰਘ ਪੁੱਲਰ ਨੂੰ ਨਿਆਇਕ ਹਿਰਾਸਤ 'ਤੇ ਦਿੱਤਾ ਗਿਆ ਹੈ CBI ਕੋਰਟ ਨੇ 14 ਦਿਨਾਂ ਦੀ ਨਿਆਇਕ ਹਿਰਾਸਤ ਪੇਸ਼ ਦਿੱਤਾ ਹੈ ਇਸ ਲਈ ਅਹਿਮ ਤੇ ਵੱਡੀ ਖਬਰ ਹੁਣ ਜੁਡੀਸ਼ੀਅਲ ਰਿਮਾਂਡ 'ਤੇ ਪੇਸ਼ ਦਿੱਤੇ ਗਏ ਨੇ ਹਰਚਰਨ ਸਿੰਘ ਪੁੱਲਰ DIG ਨੂੰ ਚੰਡੀਗੜ੍ਹ ਦੀ CBI ਕੋਰਟ 'ਚ ਦਰਸਲ ਪੇਸ਼ ਕੀਤਾ ਗਿਆ ਸੀ CBI ਨੇ DIG ਹਰਚਰਨ ਸਿੰਘ ਪੁੱਲਰ ਨੂੰ ਕੋਰਟ ਪੇਸ਼ ਕੀਤਾ ਤੇ ਪੇਸ਼ੀ ਦੌਰਾਨ ਉਸ ਦੌਰਾਨ ਹੀ ਡੀਆਈਜੀ ਪੁੱਲਰ ਨੇ ਕਿਹਾ ਕਿ ਕੋਰਟ ਤੋਂ ਮੈਨੂੰ ਇਨਸਾਫ ਮਿਲੇਗਾ ਅਦਾਲਤ 'ਚ ਮੈਂ ਆਪਣਾ ਪੱਖ ਰੱਖਾਂਗਾ ਦੱਸ ਦੇ ਕਿ 8 ਲੱਖ ਰੁਪਏ ਰਿਸ਼ਵਤ ਮੰਗਣ ਦੇ ਮਾਮਲੇ 'ਚ ਇੱਕ ਗ੍ਰਫਤਾਰੀ ਕੀਤੀ ਗਈ ਸੀਬੀਆਈ ਦੀ ਟੀਮ ਦੇ ਵੱਲੋਂ ਡੀਆਈਜੀ ਦੇ ਘਰੋਂ 5 ਜੀ ਕਰੋੜ ਰੁਪਏ ਤੋਂ ਵੱਧ ਦਾ ਕੈਸ਼ ਵੀ ਬਰਾਮਦ ਹੋਇਆ ਹੈ ਇਸ ਨਾਲ ਹੀ ਡੀਆਈਜੀ ਦੇ ਘਰ ਤੋਂ ਕਰੀਬ 2 ਕਰੋੜ ਦਾ ਗੋਲਡ ਵੀ ਮਿਲਿਆ ਸੀ ਤੇ ਮਹਿੰਗੀਆਂ ਗੱਡੀਆਂ ਤੇ ਕੜੀਆਂ ਵੀ ਬਰਾਮਦ ਹੋਈਆਂ ਸੀ ਤੇ ਆਡੀ ਦੇ ਮਰਸੀਡੀਜ਼ ਕਾਰ ਦੀਆਂ ਚਾਬੀਆਂ ਵੀ ਬਰਾਮਦ ਹੋਈਆਂ ਸੀ ਜਾਂਚ ਦੌਰਾਨ ਬਾਈ ਐਕਸਪੈਂਸਿਵ ਵਾਚੇਸ ਵੀ ਉਥੋਂ ਮਿਲਿਆ ਨੇ ਤੇ ਲੋਕਰਸ ਦੀਆਂ ਚਾਬੀਆਂ ਵੀ ਉਥੋਂ ਬਰਾਮਦ ਕੀਤੀਆਂ ਗਈਆਂ ਪੰਜਾਬ ਦੇ ਕਈ ਪ੍ਰਾਪਰਟੀ ਦੇ ਦਸਤਾਵੇਜ਼ ਉਹ ਵੀ ਉਥੋਂ ਬਰਾਮਦ ਕੀਤੇ ਗਏ ਨੇ ਕਿਉਂਕਿ ਹੁਣ ਕੁਝ ਦਿਨ ਪਹਿਲਾਂ ਹੀ ਇਹ ਤਸਵੀਨਾ ਜਦੋਂ ਕਿ ਡੀਆਈਜੀ ਹਰਚਰਨ ਸਿੰਘ ਪੋਲਰ ਨੂੰ ਸੀਬੀਆਈ ਦੀ ਕੋਰਟ ਪੇਸ਼ ਕੀਤਾ ਗਿਆ ਸੈਕਟਰ 43 ਹੈ ਸੀਬੀਆਈ ਕੋਰਟ ਨੇ 14 ਦਿਨਾਂ ਦੀ ਨਾਕ ਹਾਸਸ ਪੇ ਦਿੱਤਾ ਹੈ ਡੀਆਈਜੀ ਨੂੰ ਚੰਡੀਗੜ੍ਹ ਦੀ ਸੀਬੀਆਈ ਕੋਰਟ ਦਰਸਲ ਪੇਸ਼ ਕੀਤਾ ਗਿਆ ਸੀ ਕੱਲ ਦਾ ਉਹ ਦਿਨ ਤਕਰੀਬਨ 8 ਵਜੇ ਗ੍ਰਿਫਤਾਰ ਕੀਤਾ ਗਿਆ ਸੀ ਡੀਆਈਜੀ ਹਰਚਰਨ ਸਿੰਘ ਪੋਲਰ ਨੂੰ मोहाली स्थित ऑफिस तो ते उस तो बाद ही ओनादे जो ऑफिस है मोहालीच ते सेक्टर चाली जो कार है उथे रेड कीती गई रेड करके कई कुछ वट्टी बरामद की भी कीती गई सब कुछ कुछ कहोगे चाले साहब जेडी एलिगेशन लगे ने कुछ कहोगे सर ਮੈਂ ਕਿਹਾ ਕੋਰਪੋਰਨ ਸਾਫ ਕਰੇਗੀ ਕੋਰਪੋਰ ਦਾ ਹਰੇਕ ਪੱਕਾ ਜੀ ਜਲਦੀ ਰਿਕਵਰੀ ਹੋਈ ਹੈ ਉਹ ਵੀ ਡੇਗਲੋ 7 ਕਰੋੜ ਕਿਹਾ ਜਾ ਰਿਹਾ ਕਿ ਗੈਨੀ ਗੁਣੀ ਮਿਲੇ ਸਾਰੇ ਰੋਜ਼ ਜਵਾਬਦਾ ਮੰਗ ਠੀਕ ਹੈ ਭੁਲੇ ਸਾਹਿਬ ਸਰੂਵਰ ਸਾਹਿਬ ਇਹ ਪੂਰਾ ਮਾਮਲਾ ਕੀ ਹੈ ਤੁਸੀਂ ਇੱਥੇ ਆਏ ਹੋ ਅੱਜ ਤੇ ਥੋੜਾ ਜਿਹਾ ਜਾਣਕਾਰੀ ਦਿਓਗੇ ਸੀਬੀਆਈ ਨੇ ਕੀ ਤਰਕ ਰੱਖਿਆ ਸੀ ਸਰ ਕੱਲ ਇਹਨਾਂ ਨੂੰ 11 ਵਜੇ ਆਫਿਸ 'ਚ ਲੈ ਗਏ ਨੇ 11 ਵਜੇ ਆਫਿਸ 'ਚ ਅਰੈਸਟ ਸ਼ੋਅ ਕੀਤੀ ਆ ਆ ਰਾਤ 11 ਵਜੇ ਦੀ 11 ਵਜੇ ਤੋਂ ਲੈ ਕੇ 8 ਵਜੇ ਦਾ ਮੀਮੋ ਅਰੈਸਟ 'ਚ ਵਿੱਚ ਕੋਈ ਜ਼ਿਕਰ ਨਹੀਂ ਕੀ ਕੀਤਾ ਕੀ ਕੁਝ ਵਿੱਚ ਕੀਤੀ ਤੇ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕਵੈਸਟ ਕੀਤੀ ਹੈ ਜੀ ਆਨਰੇਬਲ ਥੋੜਾ ਪਿੱਛੇ ਆ ਜਾਓ ਸਰ ਜੀ ਇਹ ਪੂਰਾ ਮਾਮਲਾ ਕੀ ਹੈ ਤੁਸੀਂ ਇੱਥੇ ਆਏ ਹੋ ਅੱਜ ਤੇ ਥੋੜਾ ਜਿਹਾ ਜਾਣਕਾਰੀ ਦਿਓਗੇ ਸੀਬੀਆਈ ਨੇ ਕੀ ਤਰਕ ਰੱਖਿਆ ਸੀ ਸਰ ਕੱਲ ਇਹਨਾਂ ਨੂੰ 11 ਵਜੇ ਆਫਿਸ 'ਚ 11 ਵਜੇ ਜੋ ਅਰੇਸ ਦੀ ਸ਼ੋਅ ਕੀਤੀ ਹੈ ਆ ਰਾਤ 1 ਵਜੇ ਦੀ 11 ਵਜੇ ਤੋਂ ਲੈ ਕੇ 8 ਵਜੇ ਦਾ ਮੀਮੋ ਅਰੇਸ ਮੇ ਵਿੱਚ ਕੋਈ ਜ਼ਿਕਰ ਨਹੀਂ ਕੀ ਕੀਤਾ ਕੀ ਕੁਝ ਨਿਛ ਕੀਤੀ ਤਾਂ ਅੱਜ ਜੋ ਹੈ ਇਹਨਾਂ ਨੇ ਆਪੇ ਇਸਨ ਪਰ ਜੁਡੀਸ਼ੀਅਲ ਕਸਟਡੀ ਰਿਕਵੈਸਟ ਕੀਤੀ ਹੈ ਜੀ ਆਨਰੇਬਲ ਕੋਰਟ ਨੇ ਤੇ ਕੋਰਟ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਇਸ ਤਰੀਕੇ ਨਾਲ ਜੁਡੀਸ਼ੀਅਲ ਕਸਟਡੀ ਚ ਪੇ ਦਿੱਤਾ ਗਿਆ ਹਾਲਾਂਕਿ ਜੋ ਵਕੀਲ ਨੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਸੀਬੀਆਈ ਦੀ ਟੀਮ ਦੇ ਵੱਲੋਂ ਰਿਮਾਂਡ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਹੈ ਹਾਲਾਂਕਿ ਇਹ ਵੀ ਨਹੀਂ ਦੱਸਿਆ ਗਿਆ ਕੋਰਟ ਦੇ ਅੰਦਰ ਕਿ ਕੱਲ ਸਵੇਰੇ 11 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਕੀ ਕੁਝ ਪੁਛ ਪਟਾਲ ਡੀਆਈਜੀ ਹਰਚਰਨ ਸਿੰਘ ਦੇ ਵੱਲੋਂ ਕੀਤੀ ਗਈ ਹੈ ਮੇਨਾ ਮੇਰੇ ਸੇ ਹੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ ਮਨੋਜ ਡੋ ਡੀਆਈਜੀ ਨੇ ਉਹਨਾਂ ਨੂੰ ਨ્યાਇਕ ਹਿਰਾਸਤ ਚ ਪੇ ਦਿੱਤਾ ਗਿਆ ਹੈ ਕੀ सीबीआई ਦੇ ਵੱਲੋਂ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੇਖੋ ਸਰਬਜੋਤ ਇਹਦੇ ਵਿੱਚ ਹਰਚਰਨ ਸਿੰਘ ਬੁੱਲਰ ਦੇ ਜਿਹੜੇ ਵਕੀਲ ਨੇ ਐਚਐਸ ਤੋਂ ਉਹਨਾਂ ਵੱਲੋਂ ਵੱਡਾ ਇਲਜ਼ਾਮ ਲਾਇਆ ਗਿਆ ਹੈ ਕਿ ਕੱਲ ਕਰੀਬ 11:11 ਵਜੇ ਦੇ ਵਿੱਚ ਉਹਨਾਂ ਨੂੰ ਚੱਕਿਆ ਗਿਆ ਸੀਗਾ सीबीआई ਵੱਲੋਂ ਤੇ ਰਾਤ ਨੂੰ 8 ਵਜੇ ਉਹਨਾਂ ਦੀ ਗ੍ਰਿਫਤਾਰੀ ਦਿਖਾਈ ਪਹਿਲਾ ਪੁਆਇੰਟ ਦੂਜਾ ਪੁਆਇੰਟ ਜਿਹੜਾ ਜਿਹੜਾ ਜੁਡੀਸ਼ੀਅਲ ਭੇਜਿਆ ਗਿਆ ਹੈ 14 ਦਿਨ ਜਾਂ ਜੁਡੀਸ਼ੀਅਲ ਭੇਜਿਆ ਗਿਆ ਹੈ ਔਰ ਇਹਦੇ ਵਿੱਚ ਰਿਮਾਨ ਦੀ ਜਿਹੜੀ ਗੱਲ ਕੀਤੀ ਗਈ ਹੈ ਕਿਉਂਕਿ ਰਿਮਾਨ ਦੀ ਜਿਹੜੀ ਗੱਲ ਨਹੀਂ ਕੀਤੀ ਗਈ ਹੈ ਹਾਲਾਂਕਿ ਇਹ ਸਾਰਾ ਪੂਰਾ ਜਿਹੜਾ ਮੈਟਰ ਹੈ ਬਹੁਤ ਜਲਦ ਹੀ ਸਾਹਮਣੇ ਆਏਗਾ ਬਹੁਤ ساری ਚੀਜ਼ਾਂ ਇਹਦੇ ਵਿੱਚ ਹੈ ਜਿਹੜੇ ਉਹਨਾਂ ਦੇ ਵਕੀਲ ਕਹਿੰਦੇ ਨਜ਼ਰ ਆਏ ਔਰ ਖੁਦ ਹਰਚਰਨ ਸਿੰਘ ਪੋਲਰ ਅਸੀਂ ਕੋਸ਼ਿਸ਼ ਕੀਤੀ ਉਹਨਾਂ ਨਾਲ ਗੱਲਬਾਤ ਕਰਨ ਦੀ ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆਏ ਕਿ ਕੋਰਟ ਇਨਸਾਫ ਕਰੂਗਾ ਕੋਰਟ ਦੇ ਵਿੱਚ ਸਾਰੀ ਚੀਜ਼ਾਂ ਹੈ ਔਰ ਜਲਦ ਹੀ ਸਾਰੀ ਚੀਜ਼ਾਂ ਨਿਕਲ ਕੇ ਬਾਹਰ ਆਣਗੀਆਂ ਦੇਖੋ ਹੁਣ ਚਾਹੇ ਪੈਸੇ ਦੀ ਰਿਕਵਰੀ ਹੋਗੀ 골 ਦੀ ਰਿਕਵਰੀ ਹੋਗੀ ਪ੍ਰਾਪਰਟੀ ਦੀ ਗੱਲ ਕੀਤੀ ਜਾ ਰਹੀ ਹੈ ਬੈਂਕਸ ਦੇ ਅਕਾਊਂਟ ਦੀ ਗੱਲ ਦੀ ਗੱਲ ਕੀਤੀ ਜਾ ਰਹੀ ਹੈ ਲਗਜ਼ਰੀ ਗੱਡੀਆਂ ਦੀ ਗੱਲ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ ਕਈ ਪ੍ਰਾਪਰਟੀਆਂ ਦੀ ਗੱਲ ਕੀਤੀ ਜਾ ਰਹੀ ਹੈ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਕ੍ਰਿਸ਼ਨੂ ਜਿਹੜਾ ਵਿਚੋਲੀਆ ਉਹ ਵੀ ਅਜ ਮੌਜੂਦ ਸੀਗਾ ਜਿਸ ਨੂੰ ਕਾਬੂ ਕੀਤਾ ਗਿਆ ਕਿਉਂਕਿ ਇਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਈ ਹੈ ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਸੈਕਟਰ 21 ਤੋਂ ਕ੍ਰਿਸ਼ਨੂ ਨੂੰ ਕਾਬੂ ਕੀਤਾ ਗਿਆ ਸੀਗਾ ਜੋ ਕਿ ਕੰਪਲੇਂਟੈਂਟ ਆਕਾਸ਼ ਜਿਹੜਾ ਆਕਾਸ਼ ਹੈ ਬੰਦੀ ਗੋਬਿੰਦ ਗਰਦਾ ਉਹ ਲਗਾਤਾਰ ਨਾਲ ਸੀਗਾ ਔਰ ਸੀਬੀਆਈ ਦੇ ਟੈਸਟੇ ਵੀ ਸੀਗਾ ਕਿਉਂਕਿ ਸੀਬੀਆਈ ਲਗਾਤਾਰ ਜਿੱਦਾਂ ਜਿੱਦਾਂ ਕਹਿ ਰਹੀ ਸੀ 11 ਤਰੀਕ ਦੀ ਇਹ ਕੰਪਲੇਂਟ ਹੈ ਜਦੋਂ ਆਕਾਸ਼ ਸੀਬੀਆਈ ਦਫਤਰ ਪਹੁੰਚਦਾ ਹੈ ਔਰ ਕੰਪਲੇਂਟ ਦਿੰਦਾ ਹੈ ਸੀਬੀਆਈ ਨੂੰ ਕਿ ਮੈਨੂੰ ਬਹੁਤ ਮਜਬੂਰ ਕੀਤਾ ਜਾ ਰਿਹਾ ਹੈ ਮੈਨੂੰ ਥ੍ਰੈਟ ਕੀਤਾ ਜਾ ਰਿਹਾ ਹੈ ਮੈਨੂੰ ਫੋਰਸ ਕੀਤਾ ਜਾ ਰਿਹਾ ਹੈ ਕਿ 5 ਲੱਖ ਮੰਥਲੀ ਦੋ ਪਹਿਲਾਂ 8 ਲੱਖ ਦੋ ਔਰ ਉਸ ਤੋਂ ਬਾਅਦ ਕਨਵਰਸੇਸ਼ਨ ਜਿਹੜੀ ਹੋਈ ਹੈ ਉਸ ਨੂੰ ਲੈ ਕੇ ਵੀ ਸਾਰੀ ਜਿਹੜੀ ਚੀਜ਼ਾਂ ਹੈ ਉਹ ਦਿੱਤੀ ਗਈ ਹੈ ਜਿਹੜੀ ਸੀਬੀਆਈ ਦਾਵਾ ਕਰ ਰਹੀ ਹੈ ਪਹਿਲਾਂ ਕ੍ਰਿਸ਼ਨੂ ਨੂੰ ਕਾਬੂ ਕੀਤਾ ਗਿਆ ਉਸ ਤੋਂ ਬਾਅਦ ਜਦ ਉਸ ਨੂੰ ਪੈਸੇ ਲੈ ਕੇ ਫਿਰ ਸੀਬੀਆਈ ਕਿਉਂਕਿ ਨਾਲ-ਨਾਲ ਸੀਗੀ ਕੱਲ ਪੂਰਾ ਦਿਨ ਕਿਉਂਕਿ ਕਾਲੀ ਨਹੀਂ ਬਲਕਿ ਕਈ ਦਿਨਾ ਤੋਂ ਟਰੈਪ ਕਰ ਰਹੀ ਸੀ 11 ਤਰੀਕ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ ਇਹ 11 ਤਰੀਕ ਤੋਂ ਲੈ ਕੇ ਜੀ ਅਸੀਂ ਗੱਲ ਕਰ ਲਈਏ ਟਰੈਪ ਲੱਗਿਆ ਹੋਇਆ ਸੀਗਾ ਸੀਬੀਆਈ ਦਾ ਤਾਂ ਅਸੀਂ ਕਹਿ ਸਕਦੇ ਹਾਂ ਕਿ ਹਾਲਾਂਕਿ ਹੁਣ ਕੁਛ ਹੀ ਦੇਰ ਬਾਅਦ ਬਾਹਰ ਲੈ ਕੇ ਆਣਗੇ ਜਿਹੜੇ ਹਰਚਰਨ ਸਿੰਘ ਪੁੱਲਰ ਨੇ ਔਰ ਉਹਨਾਂ ਦਾ ਜਿਹੜਾ ਵਿਚੋਲੀਆ ਹੈ ਉਹਨਾਂ ਨੂੰ ਬਾਹਰ ਲੈ ਕੇ ਆਣਗੇ ਔਰ ਹਾਲਾਂਕਿ ਦੇਖੋ ਇਹਦੇ ਇਸ ਕੇਸ ਦੇ ਵੀ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਸਰਬ ਜੋ ਸਮਝਣ ਵਾਲੀ ਹੈ ਜਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ ਸੀਬੀਆਈ ਨੇ ਜਿਸ ਤਰ੍ਹਾਂ ਦਾ ਟਰੈਪ ਲਾਇਆ ਔਰ ਜਿਸ ਤਰ੍ਹਾਂ ਮੰਡੀ ਗੋਬਿੰਦਗਰ ਦਾ ਜਿਹੜਾ ਇਹ ਸਕ੍ਰੈਪ ਡੀਲਰ ਹੈ ਇਸ ਨੇ ਜਿਹੜੇ سنگੀਨ ਇਲਜ਼ਾਮ ਲਾਏ ਨੇ ਉਹਦੇ ਵਿੱਚ ਹੁਣ ਕਈ ਚੀਜ਼ਾਂ ਨੇ ਜੋ ਕਿ ਇਨਵੈਸਟੀਗੇਸ਼ਨ ਕਰਨ ਦੀ ਹੈ ਕਿਉਂਕਿ 2023 ਦਾ ਇਹ ਕੇਸ ਦੱਸਿਆ ਜਾ ਰਿਹਾ ਐਫ ਆਈ ਆਰ ਨੰਬਰ 155 ਇਹਦੇ ਵਿੱਚ ਕਿਹਾ ਜਾ ਰਿਹਾ ਸਰਹੰਦ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀਗਾ 2023 ਦੇ ਵਿੱਚ ਆਕਾਸ਼ ਦੇ ਨਾਂ ਤੇ ਔਰ ਉਸੇ ਕੇਸ ਦੇ ਵਿੱਚ ਉਸ ਨੂੰ ਡਰਾਇਆ ਜਾ ਰਿਹਾ ਸੀਗਾ ਉਸੇ ਕੇਸ ਦੇ ਵਿੱਚ ਉਸ ਨੂੰ ਧਮਕਾਇਆ ਜਾ ਰਿਹਾ ਸੀਗਾ ਕਿ ਕੇਸ ਰੀਓਪਨ ਕੀਤਾ ਜਾਏਗਾ ਉਸ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਜੇਲ੍ਹ ਭੇਜਿਆ ਜਾਏਗਾ ਨਹੀਂ ਤਾਂ ਤੁਸੀਂ ਸੈਟਿੰਗ ਕਰੋ ਬਹੁਤ ساری ਚੀਜ਼ਾਂ ਜਿਸ ਨੂੰ ਲੈ ਕੇ ਲਗਾਤਾਰ ਹੀ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ ਔਰ ਕੰਪਲੇਂਟ ਤੋਂ ਬਾਅਦ ਇਹਦੇ ਵਿੱਚ सीबीआई ਲਗਾਤਾਰ ਇਹਦੇ ਰੱਖੀ ਕਰ ਰਹੀ ਸੀ ਉਹ ਜਿਹੜਾ ਕਿਸ਼ ਨੂੰ ਵਾਲੀ ਨਿਸ਼ਾਨ ਕੀ ਰਿਮਾਂਡ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਕਿਉਂਕਿ ਕੱਲ ਬਹੁਤ ਸਾਰੇ ਐਵੀਡੈਂਸ ਆਲਰੇਡੀ ਮਿਲ ਗਏ ਨੇ ਪੁਛਪੜਤਾਲ ਆਲਰੇਡੀ ਹੋ ਚੁੱਕੀ ਹੈ ਤਾਂ ਇਹ ਲੋੜ ਨਹੀਂ ਸਮਝੀ ਸੀਬੀਆਈ ਦੇ ਵੱਲੋਂ ਕਿ ਹੋਰ ਰਿਮਾਂਡ ਲਿਆ ਜਾਏ ਦੇਖੋ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਨੇ ਦੇਖੋ ਬਿਲਕੁਲ ਕੁਸ਼ਨ ਉੱ르ਦਾ ਹੈ ਬਿਲਕੁਲ ਕੁਸ਼ਨ ਉੱ르ਦਾ ਹੈ ਕਿ ਆਖਿਰ ਰਿਮਾਂਡ ਦੀ ਗੱਲ ਕਿਉਂ ਨਹੀਂ ਆਈ ਰਿਮਾਂਡ ਕਿਉਂ ਨਹੀਂ ਲਿਆ ਗਿਆ ਸਿੱਧਾ ਉਹਨਾਂ ਨੂੰ ਜੁਡੀਸ਼ੀਅਲ ਕਿਉਂ ਭੇਜ ਦਿੱਤਾ ਗਿਆ ਕਿਉਂਕਿ ਪਹਿਲਾਂ ਇਹ ਗੱਲ ਜ਼ਰੂਰ ਸਾਹਮਣੇ ਆ ਰਹੀ ਸੀ ਕਿ ਬਹੁਤ ਸਾਰੀ ਚੀਜ਼ਾਂ ਹੈ ਜਿਸ ਦੀ ਇਨਵੈਸਟੀਗੇਸ਼ਨ ਕਰਨੀ ਹੈ ਹੋਰ ਵੀ ਕਈ ਲੋਕ ਸ਼ਾਮਿਲ ਹੋ ਸਕਦੇ ਨੇ ਜੇ ਦੀ ਗੱਲ ਸਾਹਮਣੇ ਆ ਰਹੀ ਸੀ ਕਿ ਕੱਲ ਤੋਂ ਲੈ ਕੇ ਕੱਲ ਤੁਸੀਂ ਦੇਖੋ ਕਿ ਕਰੀਬ 11 ਵਜੇ ਤੋਂ ਲੈ ਕੇ ਅੱਜ ਸਵੇਰੇ 10:30 ਤੱਕ ਸੀਬੀਆ ਯਾਨੀ ਕਿ ਕਹਿ ਸਕਦੇ ਨੇ ਕਰੀਬ 24 ਘੰਟੇ ਸੀਬੀਆਈ ਦੀ ਰੇਡ ਚੱਲੀ ਹੈ ਉਹਨਾਂ ਦੇ ਘਰ ਔਰ ਆ ਸਵੇਰੇ ਸੀਬੀਆਈ ਕਾਫੀ ਜ਼ਿਆਦਾ ਜਿਹੜਾ ਬੈਗ ਅਟੈਚੀ ਹੋਰ ਜਿਹੜੇ ਬੰਡਲ ਨੇ ਉਹਨਾਂ ਨੂੰ ਪੂਰਾ ਸੀਲ ਕਰਨ ਤੋਂ ਬਾਅਦ ਉਹਨਾਂ ਦੇ ਘਰ ਤੋਂ ਨਿਕਲੀ ਸੀ ਯਾਨੀ ਕਿ ਕਰੀਬ 24 ਘੰਟੇ ਦੀ ਰੇਡ ਹੋਈ ਹੈ ਤੁਸੀਂ ਦੇਖੋ ਉਹਨਾਂ ਦੇ ਆਫਿਸ ਉਹਨਾਂ ਦੇ ਘਰ ਉਹਨਾਂ ਦੇ ਬੈਂਕ ਸਾਰਾ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ ਸੀਗਾ ਔਰ ਵਕ ਵਕ ਟੀਮਾਂ ਜਿਹੜੀ ਹੈ ਸੀਬੀਆਈ ਦੀ ਉਹ ਲਗਾਤਾਰੀ ਦੇ ਵਿੱਚ ਕੰਮ ਕਰ ਰਹੀ ਸੀ ਔਰ ਖੁਦ ਇਹਦੇ ਵਿੱਚ ਸੀਨੀਅਰ ਅਫੀਸਰ ਸੀਬੀਆਈ ਦੇ ਮੌਜੂਦ ਸੀ ਕਿਉਂਕਿ ਦੇਖੋ ਹਾਈ ਪ੍ਰੋਫਾਈਲ ਇਹ ਪੂਰਾ ਮਾਮਲਾ ਆਈਪੀਐਸ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ ਇੱਕ ਬਹੁਤ ਸੰਗੀਨ ਇਲਜ਼ਾਮ ਇਹਦੇ ਵਿੱਚ ਲੱਗੇ ਸੀ ਹਾਲਾਂਕਿ ਉਹਨਾਂ ਨੇ ਹੁਣ 14 14 ਦਿਨ ਦੀ ਜੁਡੀਸ਼ੀਅਲ ਤਾਪੀਸ ਦਿੱਤੀ ਹੈ ਲੇਕਿਨ ਹੁਣ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜ਼ਰੂਰ ਹੈ ਸੀਬੀਆਈ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਜਾਰੀ ਰਹੇਗੀ ਇਹਦੇ ਵਿੱਚ ਹੋਰ ਕੌਣ ਕੌਣ ਮਛਲੀਆਂ ਨੇ ਕਿਸ ਕਿਸ ਦਾ ਦੇਖੋ ਇੱਕ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਆ ਕਿ ਇਹਦੇ ਵਿੱਚ ਇੱਕ ਡਾਇਰੀ ਦਾ ਵੀ ਉਹ ਡਾਇਰੀ ਕੀ ਹੈ ਉਹ ਡਾਇਰੀ ਦੇ ਵਿੱਚ ਕਈ ਨੰਬਰ ਲਿਖੇ ਹੋਏ ਨੇ ਉਹ ਡਾਇਰੀ ਦੇ ਵਿੱਚ ਕਈ ਬਿਜ਼ਨਸਮੈਨ ਦੀ ਗੱਲ ਕੀਤੀ ਗਈ ਹੈ ਬਿਜ਼ਨਸਮੈਨ ਦੇ ਨੰਬਰ ਲਿਖੇ ਗਏ ਨੇ ਆਖਿਰ ਉਹ ਡਾਇਰੀ ਦੇ ਵਿੱਚ ਕੀ ਹੈ ਜੋ ਕਿ ਹਜੇ ਸੀਬੀਆਈ ਉਸ ਬਾਰੇ ਫालतू ਜਾਣਕਾਰੀ ਜਿਹੜੀ ਜ਼ਿਆਦਾ ਜਾਣਕਾਰੀ ਨਹੀਂ ਦਿੰਦੀ ਨਜ਼ਰ ਆ ਰਹੀ ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੀ ਚੀਜ਼ਾਂ ਹੈ ਜੋ ਕਿ ਹਜੇ ਖੁੱਲ ਸਕਦੀਆਂ ਜੋ ਕਿ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਲੇਕਿਨ ਜਿਹੜੇ ਹਰਚਰਨ ਸਿੰਘ ਭੁੱਲਰ ਨੇ ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੋਰਟ ਸਾਨੂੰ ਇਨਸਾਫ ਦੇਊਗਾ ਦੂਜਾ ਉਹਨਾਂ ਦੇ ਜਿਹੜੇ ਵਕੀਲ ਹੈ ਉਹ ਵੀ ਇਲਜ਼ਾਮ ਲਾंदे ਨਜ਼ਰ ਆ ਰਹੇ ਨੇ ਕਿ ਕੱਲ 11 ਵਜੇ ਤੋਂ ਉਹਨਾਂ ਨੂੰ ਚੱਕਿਆ ਸੀ ਲੇਕਿਨ ਰਾਤ ਦੇ 8 ਵਜੇ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਦਿਖਾਈ ਹੈ ਆਖਿਰ ਇਸ ਵਿਚਾਲੇ ਕੀ ਹੋਇਆ ਉਹਨਾਂ ਨੂੰ ਕਿਸ ਤਰ੍ਹਾਂ ਪਰੇਸ਼ਾਨ ਕੀਤਾ ਗਿਆ ਕਿਉਂਕਿ ਇਹ ਵੀ ਕੋਰਟ ਦੇ ਵਿੱਚ ਗੱਲ ਆਈ ਹੈ ਉਹਨਾਂ ਦੀ ਮੈਡੀਸਿਨ ਦੀ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਮੈਡੀਸਿਨ ਜਿਹੜੀ ਹੈ ਉਹ ਉਹਨਾਂ ਨੂੰ ਬਾਹਰ ਦੀ ਨਹੀਂ ਦਿੱਤੀ ਜਾਏਗੀ ਅੰਦਰ ਤੋਂ ਹੀ ਮੈਡੀਸਿਨ ਲੈਣੀ ਪੈਗੀ ਇਹ ਵੀ ਗੱਲ ਅਜਰੂਰ ਸਾਹਮਣੇ ਆਏਗੀ ਕਿ ਆਖਿਰ ਨੂੰ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਜਾਂ ਕਿਸ ਤਰ੍ਹਾਂ ਦੀ ਹੈ ਇਹ ਵੀ ਗੱਲ ਜਰੂਰ ਜਿਹੜੇ ਕੋਰਟ ਦੇ ਸਾਹਮਣੇ ਰੱਖੀ ਗਈ ਸੀ ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਨੂੰ ਬਾਹਰ ਲੈ ਕੇ ਆਇਆ ਜਾਏਗਾ ਔਰ ਉਹਨਾਂ ਨੂੰ ਸਿੱਧਾ ਜੁਡੀਸ਼ੀਅਲ ਭੇਜਿਆ ਜਾਏਗਾ ਬਰੈਲ ਜੇਲ ਉਹਨਾਂ ਨੂੰ ਭੇਜਿਆ ਜਾਏਗਾ ਲੇਕਿਨ ਇਹਦੇ ਵਿਚਾਲੇ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਕੀਤਾ ਜਾ ਰਹਾ ਹੈ ਕਿ ਸੀਬੀਆਈ ਦੀ ਜਿਹੜੀ ਇਨਵੈਸਟੀਗੇਸ਼ਨ ਔਰ ਰਿਕਵਰੀ ਜਿਹੜੀ ਹੋਈ ਹੈ ਉਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ਾਂ ਦਾ ਹੋ ਰ ਰਾਤ ਤੱਕ 5 ਕਰੋੜ ਸੀਗਾ ਹੁਣ ਤੱਕ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਉਹ ਹੋਰ ਵੀ ਵੱਧ ਚੁੱਕਿਆ ਹੈ ਕਿਉਂਕਿ ਕਾਊਂਟਿੰਗ ਜਾਰੀ ਸੀ ਇਸ ਤੋਂ ਇਲਾਵਾ 골ਡ ਦੀ ਜਿਹੜੀ 1.5 ਕਿਲੋ ਤੋਂ ਵੀ ਜ਼ਿਆਦਾ 골ਡ ਦੀ ਰਿਕਵਰੀ ਦੀ ਗੱਲ ਕੀਤੀ ਗਈ ਹੈ ਜਿਹੜੀ ਲਗਜ਼ਰੀ ਗੱਡੀਆਂ ਦੀ ਗੱਲ ਕੀਤੀ ਗਈ ਹੈ ਮਹਿੰਗੀ ਮਹਿੰਗੀ ਜਿਹੜੀ ਵਾਚੇਸ ਹੈ ਉਹਨਾਂ ਦੀ ਗੱਲ ਕੀਤੀ ਗਈ ਹੈ ਕਈ ਚੀਜ਼ਾਂ ਨੂੰ ਲੈ ਕੇ ਤੇ ਅਸੀਂ ਕਹਿ ਸਕਦੇ ਹਾਂ ਕਿਉਂਕਿ ਦੇਖੋ ਹਜੇ ਤੱਕ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ 7.5 ਕਰੋੜ ਹਜੇ ਤੱਕ ਬਰਾਮਦ ਕਰ ਲਿਆ ਗਿਆ ਹੈ ਔਰ 2.5 ਕਿਲੋ ਯਾਨੀ ਕਿ 2.5 ਕਿਜੀ 골ਡ ਵੀ ਰਿਕਵਰ ਕਿੱਤਾ ਜਾ ਚੁਕਿਆ ਹੁਣ ਤੁਸੀਂ ਖੁਦ ਦੇਖ ਲੋ ਅੰਦਾਜ਼ਾ ਲਾ ਲੋ ਕਿ ਇਹਦੀ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ ਮੈਂ ਕੋਰਟ ਦੇ ਅੰਦਰ ਜੋ ਵਕੀਲ ਸੀ ਡੀਆਈਜੀ ਦੇ ਦੂਸਰੇ ਪਾਸੇ ਸੀਬੀਆਈ ਵਾਲੋ ਪਾਸੋਂ ਜੋ ਵਕੀਲ ਸੀ ਕੀ ਕੁਝ ਆਰਗੂਮੈਂਟਸ ਕਿਨਾ ਕਿਨਾ ਪੁਆਇੰਂਟਸ ਤੇ ਆਰਗੂਮੈਂਟਸ ਹੋਇਆ ਕੋਰਟ ਦੇ ਅੰਦਰ ਦੇਖੋ ਆਰਗੂਮੈਂਟਸ ਜਿਹੜੇ ਨੇ ਅੰਦਰ ਕਈ ਚੀਜ਼ਾਂ ਜਾਤੇ ਹੋਏ ਆ ਸਭ ਤੋਂ ਪਹਿਲਾਂ ਤਾਂ ਜਿਹੜੀ ਰਿਕਵਰੀ ਦੀ ਗੱਲ ਕੀਤੀ ਗਈ ਸੀ ਸੀਬੀਆਈ ਵੱਲੋਂ ਉਹਨਾਂ ਦੇ ਵਕੀਲਾਂ ਵੱਲੋਂ ਕਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਔਰ ਕਈ ਡਾਕੂਮੈਂਟ ਜਿਹੜੇ ਆ ਉਹ ਸੀਲ ਕੀਤੇ ਗਏ ਨੇ ਯਾਨੀ ਕਿ ਆਪਣੇ ਕਬਜ਼ੇ ਚ ਲਿਆ ਗਏ ਪਹਿਲਾ ਪੁਆਇੰਟ ਦੂਜਾ ਪੁਆਇੰਟ ਕਿ ਜਿਹੜੀ ਕ੍ਰਿਸ਼ਨੂ ਦੀ ਗੱਲ ਹੋਈ ਹੈ ਕਿ ਕ੍ਰਿਸ਼ਨੂ ਕਿਸ ਤਰ੍ਹਾਂ ਵਿਚਦਾ ਏਜੰਟ ਬਣਿਆ ਹੋਇਆ ਸੀਗਾ ਵਿਚਾਲੇ ਕਾਲ ਕਰਦਾ ਸੀ ਔਰ ਇਹ ਹੀ ਡੀਆਈਜੀ ਭੁੱਲਰ ਦੇ ਕਹਿਣ ਤੇ ਮੁਤਾਬਿਕ ਅੱਗੇ ਤੋਂ ਅੱਗੇ ਜਾਂਦਾ ਸੀਗਾ ਅੱਗੇ ਤੋਂ ਅੱਗੇ ਗੱਲਬਾਤ ਕਰ ਰਿਹਾ ਸੀਗਾ ਇਸ ਕੇਸ ਦੀ ਅਸੀਂ ਗੱਲ ਕਰ ਲਈ ਹੈ ਤੀਜਾ ਪੁਆਇੰਟ ਹਾਲਾਂਕਿ ਇਹਨੂੰ ਬਿਲਕੁਲ ਅਗੇਂਸਟ ਜਿਹੜਾ ਹੈਗਾ ਹਰਚਰਨ ਸਿੰਘ ਪੁੱਲਰ ਦੇ ਵਕੀਲਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਹਰਚਰਨ ਸਿੰਘ ਪੁੱਲਰ ਦੀ ਤੁਸੀਂ ਪਿਛਲੀ ਹਿਸਟਰੀ ਦੇਖ ਲਓ ਉਹਨਾਂ ਦੇ ਪਰਿਵਾਰ ਦੀ ਦੇਖ ਲਓ ਬਿਲਕੁਲ ਸਾਫ਼ ਛਵੀ ਦੇ ਨੇ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਜਿਹੜਾ ਹੈ ਉਹਨਾਂ ਤੇ ਨਹੀਂ ਲੱਗਿਆ ਔਰ ਇਹ ਵੀ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਹੁਣ ਵੀ ਜੇਕਰ ਸੀਬੀਆਈ ਇਹਦੇ ਵਿੱਚ ਹੁਣ ਜਿਸ ਤਰ੍ਹਾਂ ਦੀ ਚੀਜ਼ਾਂ ਕਰ ਰਹੀ ਹੈ ਇਹ ਵੀ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਕੱਲ 11 ਵਜੇ ਤੋਂ ਲੈ ਕੇ 8 ਵਜੇ ਤੱਕ ਆਖਿਰ ਪੁੱਲਰ ਨੂੰ ਕਿੱਥੇ ਰੱਖਿਆ ਗਿਆ ਕਿਸ ਤਰ੍ਹਾਂ ਰੱਖਿਆ ਗਿਆ ਹੁਣ ਅਸੀਂ ਕਹਿ ਸਕਦੇ ਹਾਂ ਕਿ ਕਈ ਚੀਜ਼ਾਂ ਇਹਦੇ ਵਿੱਚ ਜਿਹੜੀ ਹੈ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਹਰਚਦਰ ਸਿੰਘ ਪੁੱਲਰ ਨੂੰ ਲੈ ਕੇ ਜਾਇਆ ਜਾਏਗਾ ਕਿਉਂਕਿ ਹੁਣ ਪ੍ਰੋਸੈਸ ਹੁੰਦਾ ਹੈ ਕਿਉਂਕਿ ਹੁਣ ਸਿੱਧਾ ਜੁਡੀਸ਼ੀਅਲ ਭੇਜਣਾ ਹੈ ਉਹ ਸਿੱਧਾ ਹੁਣ ਬਡੈਲ ਜੇਲ੍ਹ ਭੇਜਣਾ ਹੈ ਤਾਂ ਕਿਤੇ ਨਾ ਕਿਤੇ ਹੁਣ ਆਕਾਜੀ ਚੀਜ਼ਾਂ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਜਾਏਗਾ ਕਿਉਂਕਿ ਇਹਦੇ ਵਿੱਚ ਤੁਸੀਂ ਦੇਖੋ ਕਿ ਆਰਗੂਮੈਂਟ ਦੇ ਵਿੱਚ ਉਹਨਾਂ ਦੀ ਸਿਹਤ ਦੇ ਬਾਰੇ ਵੀ ਗੱਲਬਾਤ ਹੋਈ ਹੈ ਉਹਨਾਂ ਦੀ ਸਿਹਤ ਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ ਕਿ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਰਹਿੰਦੀ ਇਸ ਕਰਕੇ ਉਹਨਾਂ ਨੂੰ ਦਵਾਈਆਂ ਉਹਨਾਂ ਨੂੰ ਮੈਡੀਸਨ ਜਿਹੜੀ ਆ ਉਹ ਦਿੰਦੀ ਹੈ ਦੇਣੀ ਪੈਂਦੀ ਹੈ ਇਸ ਕਰਕੇ ਬਾਹਰ ਦੀ ਮੈਡੀਸਨ ਦੀ ਗੱਲ ਕੀਤੀ ਜਾ ਰਹੀ ਸੀ ਉਸ ਨੂੰ ਵੀ ਕੋਰਟ ਨੇ ਕਿਹਾ ਹੈ ਕਿ ਅਧਰੋ ਮੈਡੀਸਨ ਜਿਹੜੀ ਹੈ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਏਗੀ ਲੇਕਿਨ ਇਹਦੇ ਵਿੱਚ ਜਿਹੜਾ ਅਹਿਮ ਪੁਆਇੰਟ ਹੈ ਜਿਹੜਾ ਸੀਬੀਆਈ ਵੱਲੋਂ ਵੀ ਚੁੱਕਿਆ ਗਿਆ ਹੈ ਉਹਦੇ ਵਿੱਚ ਇਹ ਪੁਆਇੰਟ ਹੈ ਕਿ ਜਿਹੜੀ ਰਿਕਵਰੀ ਹੋਈ ਹੈ ਜਿਹੜਾ ਕੈਸ਼ ਰਿਕਵਰ ਹੋਇਆ ਹੈ ਹੁਣ ਤੱਕ ਦੀ ਜਿਹੜੀ ਸੋਰਸਿਸ ਜਾਣਕਾਰੀ ਦੇ ਰਹੇ ਕਿ ਰਾਤ ਤੱਕ ਦਾ 5 ਕਰੋੜ ਸੀਗਾ ਹੁਣ ਹੋਰ ਵੀ ਜਿਹੜਾ ਹੈਗਾ ਕਾਊਂਟਿੰਗ ਦੌਰਾਨ ਕੈਸ਼ ਜਿਹੜਾ ਹੈਗਾ ਉਹਦੇ ਵਿੱਚ ਵਾਦਾ ਹੋਇਆ ਹੈ ਗੋਲਡ ਦਾ ਅਸੀਂ ਗੱਲ ਕਰ ਲਈਏ ਗੋਲਡ ਦੀ ਜਿਹੜੀ ਹੈਗੀ ਕਰੀਬ 20 ਕਿਲੋ ਗੋਲਡ ਜਿਹੜਾ ਉਹ ਵੀ ਉਹਦੀ ਵੀ ਗੱਲ ਕੀਤੀ ਜਾ ਰਹੀ ਹੈ ਔਰ ਪ੍ਰਾਪਰਟੀਆਂ ਦੀ ਅਸੀਂ ਗੱਲ ਕਰ ਲਈਏ ਉਸ ਦੀ ਵੀ ਅਸੀਂ ਗੱਲ ਕਰ ਲਈਏ ਕਿ ਜਿਹੜਾ ਹੈਗਾ ਚਿੱਤਾ ਜਾ ਰਿਹਾ ਤੇ ਹਾਲਾਂਕਿ ਹੁਣ ਕੁਛ ਹੀ ਮਿੰਟਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਜਾਏਗਾ ਔਰ ਪੁਲਿਸ ਕਹਿ ਸਕਦੇ ਹੈ ਕਿ ਪੁਲਿਸ ਚੰਡੀਗੜ੍ਹ ਚੰਡੀਗੜ੍ਹ ਸੀਬੀਆਈ ਜਿਹੜੀ ਹੈ ਓਨ ਉਹਨਾਂ ਨੂੰ ਛੱਡ ਕੇ ਜਿਹੜਾ ਬਡੈਲ ਜੇਲ੍ਹ ਛੱਡ ਕੇ ਆਏਗੀ ਦੇਖੋ ਦੇਖੋ ਇਹ ਵੀ ਸੀ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੁੰਦੀ ਹੈ ਸਰਬਜੋਤ ਕਿ ਇਸ ਤਰ੍ਹਾਂ ਦੇ ਜਿਹੜੇ ਕੇਸਿਸ ਹੁੰਦੇ ਆ ਸੀਬੀਆਈ ਨੇ ਜਿਹੜੀ ਕੱਲ ਜਿਹੜੀ ਐਫਆਈਆਰ ਕੱਟੀ ਸੀ ਉਹਦੇ ਵਿੱਚ ਤੁਸੀਂ ਦੇਖੋ ਕਿ ਪੁਆਇੰਟ ਟੂ ਪੁਆਇੰਟ ਅਸੀਂ ਗੱਲ ਕਰ ਲਈਏ ਪੁਆਇੰਟ ਟੂ ਪੁਆਇੰਟ ਅਸੀਂ ਐਫਆਈਆਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਲਿਖੀ ਹੋਈ ਸੀ ਪਹਿਲਾ ਪੁਆਇੰਟ ਇਹਦੀ ਲਿਖਿਆ ਸੀਗਾ ਕਿ ਜਿਹੜਾ ਕ੍ਰਿਸ਼ਨੂ ਕ੍ਰਿਸ਼ਨੂ ਜਿਹੜਾ ਹੈਗਾ ਉਹ ਫੋਨ ਕਰਦਾ ਹੈ ਸੈਕਟਰ 9 ਦੇ ਵਿੱਚ ਮੁਲਾਕਾਤ ਹੁੰਦੀ ਹੈ 11 ਤਰੀਕ ਨੂੰ ਮੁਲਾਕਾਤ ਹੁੰਦੀ ਹੈ ਔਰ ਦੂਜੇ ਪਾਸੇ ਆਕਾਸ਼ ਪੈਸੇ ਲੈ ਕੇ ਆਂਦਾ ਹੈ ਉਸ ਤੋਂ ਬਾਅਦ ਡੀਆਈਜੀ ਨੂੰ ਕਾਲ ਕੀਤੀ ਜਾਂਦੀ ਹੈ ਕਿ ਪੈਸੇ ਫੜ ਲੈ ਜੁਲਾਈ ਦੇ ਨਹੀਂ ਆਏ ਅਗਸਤ ਦੇ ਨਹੀਂ ਆਏ ਸਤੰਬਰ ਦੇ ਨਹੀਂ ਆਏ ਧੀਰੇ ਧੀਰੇ ਜਿੱਦਾਂ ਜਿੰਨਾ ਕਹਿੰਦਾ ਉਹਨਾਂ ਨੂੰ ਲੈਂਦੇ ਇਹ ਬਹੁਤ ਸਾਰੀ ਚੀਜ਼ਾਂ ਨੇ ਜੋ ਕਿ ਸੀਬੀਆਈ ਨੇ ਆਪਣੇ ਪੂਰੇ ਐਫਆਈਆਰ ਦੇ ਵਿੱਚ ਲਿਖੀ ਹੋਈ ਹੈ